ਹਾਂਜੀ ਬਾਬਾ ਜੀ।
ਹਾਂਜੀ, ਜੈ ਦਾਤਿਆਂ ਦੀ, ਜੈ ਮਸਤਾਂ ਦੀ। ਮੈਂ ਬੋਲਦੀ ਜੋਤੀ ਹਾਜੀ ਗੱਦੀ ਨਸ਼ੀਨ। ਸਾਡੇ ਮੇਲਾ ਆ ਦਾਤਾ ਅਬਦੁੱਲੇ ਸ਼ਾਹ ਜੀ ਦਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਮੇਲੇ ਦੇ ਵਿੱਚ ਆਉਣਾ। ਸਭ ਸੰਗਤ ਨੂੰ ਬੇਨਤੀ ਹੱਥ ਜੋੜ ਕੇ ਆ ਵੀ ਮੇਲੇ 'ਚ ਜ਼ਰੂਰ ਆਉਣਾ। ਦਰਬਾਰ ਦਾਤਾ ਅਬਦੁੱਲੇ ਸ਼ਾਹ, ਮੰਮੀ ਜੀ ਸਰਕਾਰ ਬਾਬਾ ਸ਼ੋਕ ਸ਼ਾਹ ਜੀ ਕਾਦਰੀ, ਉਹਨਾਂ ਦਾ ਚੇਲਾ ਮੈਂ ਜੋਤੀ ਹਾਜੀ ਗੱਦੀ ਨਸ਼ੀਨ ਕਹਿ ਰਹੀ ਹਾਂ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਰੀ ਸੰਗਤ ਮੇਲੇ 'ਚ ਆਵੇ। ਨਾਲੇ ਸ਼ਾਮ ਨੂੰ ਮਹਿੰਦੀ ਦਾ ਰਸਮ ਆ, ਮਹਿੰਦੀ ਲੈ ਕੇ ਮੇਰੀ ਸੰਗਤ ਆਊਗੀ, ਮਹੱਲੇ ਦੀ, ਸ਼ਹਿਰ ਦੀ ਸੰਗਤ ਆਊਗੀ ਜੀ। ਹੱਥ ਜੋੜ ਕੇ ਬੇਨਤੀ ਆ ਸਭ ਸੰਗਤ ਨੂੰ ਵੀ ਜ਼ਰੂਰ ਮੇਲੇ 'ਚ ਦਰਸ਼ਨ ਦੇਣੇ ਆ, ਹੁੰਮ ਹੁਮਾ ਕੇ ਆਉਣਾ ਆ।
ਕੀ ਕੀ ਪ੍ਰੋਗਰਾਮ ਆ ਬਾਬਾ ਜੀ?
ਆਪਣੇ ਸ਼ੁੱਕਰਵਾਰ ਨੂੰ ਝੰਡੇ ਦੀ ਰਸਮ ਤੇ ਨਾਲੇ ਚਿਰਾਗਾਂ ਦੀ ਰਸਮ। ਸ਼ੁੱਕਰਵਾਰ ਤੋਂ ਹੀ ਮੇਲਾ ਸ਼ੁਰੂ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਨੂੰ ਚਾਦਰ ਆ। 5 ਦਿਨ ਦਾ ਮੇਲਾ, 5 ਦਿਨ ਹੀ ਲੰਗਰ ਚੱਲੂਗਾ, ਕਲਾਕਾਰ ਲੱਗਣਗੇ, ਕਵਾਲੀਆਂ ਹੋਣਗੀਆਂ। ਸਾਰੀ ਸੰਗਤ ਨੂੰ ਬੇਨਤੀ ਆ ਵੀ ਜ਼ਰੂਰ ਆਉਣਾ ਆ, ਹੱਥ ਜੋੜ ਕੇ ਬੇਨਤੀ ਆ।
ਤੇ ਤੁਸੀਂ ਬਾਬਾ ਜੀ ਪ੍ਰਸ਼ਾਸਨ ਵਗੈਰਾ ਨੂੰ ਸਾਰਿਆਂ ਨੂੰ ਲਿਖਤੀ ਦੇ ਦਿੱਤੀ ਐਪਲੀਕੇਸ਼ਨ?
ਹਾਂ, ਦੇ ਦਿੱਤੀ ਆ ਜੀ, ਦੇ ਦਿੱਤੀ ਆ, ਹਾਂਜੀ।
ਤੇ ਕੀ ਪ੍ਰਸ਼ਾਸਨ ਨੇ ਕਿਹਾ?
ਪਰ ਉਹਨੇ ਕਿਹਾ ਆ ਵੀ ਤੁਸੀਂ ਮੇਲਾ ਕਰਾਓ ਭਾਈ, ਲੜਾਈ ਝਗੜੇ ਤੋਂ ਵੀ ਲੜਾਈ ਝਗੜਾ ਨਾ ਕਰੋ, ਵੀ ਜਿਹੜਾ ਕਰੂਗਾ ਅਸੀਂ ਉਹਨੂੰ ਚੱਕ ਕੇ ਅੰਦਰ ਦੇਵਾਂਗੇ।
ਠੀਕ ਹੈ ਜੀ।
ਅਸੀਂ ਤਾਂ ਲੜਾਈ ਝਗੜਾ ਕਰਨੀ ਚਾਹੁੰਦੇ ਨਹੀਂ ਜੀ, ਅਸੀਂ ਵੀ ਮੇਲਾ ਹੀ ਕਰਾਉਣਾ ਚਾਹੁੰਦੇ, ਨਾ ਅਸੀਂ ਕਿਸੇ ਨੂੰ ਰੋਕਦੇ ਮੇਲੇ ਤੋਂ, ਮੇਲਾ ਕਰਾਉਣ ਤੋਂ। ਸੰਗਤ ਹੈ, ਸੰਗਤ ਤਾਂ ਆਉਂਦੀ ਹੀ ਆਉਂਦੀ ਆ, ਹਰ ਵੀਰਵਾਰ ਵੀ ਆਉਂਦੀ, ਉੱਦਾਂ ਵੀ ਸੰਗਤ ਆਉਂਦੀ। ਸਾਡਾ ਸੰਗਤ ਦੇ ਨਾਲ ਕੋਈ ਇਤਰਾਜ਼ ਨਹੀਂ, ਸੰਗਤ ਜਿੱਦਾਂ ਮਰਜ਼ੀ ਆਵੇ।
ਠੀਕ ਹੈ ਜੀ।
ਹਾਂਜੀ।